ਲੋਡ ਬੰਦਾ ਦੇ ਮਸੀਹਾ ਵੱਜੋਂ ਜਾਣੇ ਜਾਂਦੇ ਦੁਬਈ ਦੇ ਉੱਗੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸ.ਪੀ. ਸਿੰਘ ਉਭਰਾਏ ਦੀ ਯਤਨਾ ਸਦਕਾ ਬਠਿੰਡੇ ਜ਼ਿਲ੍ਹਾ ਦੇ ਕਸਬਾ ਮਹਿਰਾਜਨਾਲ ਸੰਬੰਧਿਤ 25 ਸਾਲਾ ਜਸਪ੍ਰੀਤ ਸਿੰਘ ਪੁੱਤਰ ਗੁਰਜਰਨ ਸਿੰਘ ਦਾ ਮ੍ਰਿਤਕ ਸ਼ਰੀਰ ਦੁਬਈ ਤੋਂ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪਹੁੰਚਿਆ ਨਾਮ ਇੰਦਰਜੀਤ ਸਿੰਘ ਹੈ ਪਿੰਡ ਮਹਿਰਾਜ ਜ਼ਿਲ੍ਹਾ ਬਠਿੰਡਾ ਤੋਂ ਆਸੀਂ ਤੇ ਸਾਡਾ ਬੇਟਾ ਦੁਬਈ ਗਿਆ ਹੋਇਆ ਸੀਗਾ ਉਹਨਾਂ ਦੀ ਡੈਥ ਹੋ ਗਈ ਹੈਗੀ ਜੇ ਜਾਣਕਾਰੀ ਸਾਨੂੰ ਡਾਕਟਰ ਉਬਰੇ ਸਰਬੱਤ ਦਾ ਭਲਾ ਉਹਨਾਂ ਨੇ ਦਿੱਤੀ ਸੀ ਉਹਨਾਂ ਨੇ ਸਾਡੀ ਜਿਹੜੀ ਡੈੱਡ ਬੋਡੀ ਆਉਣ ਲਿਆਉਣ ਤੱਕ ਦਾ ਤੇ ਘਰ ਤੱਕ ਲਿਜਾਣ ਦਾ ਸਾਰਾ ਖਰਚਾ ਵਗੈਰਾ ਸਹਿਤ ਉਹਨਾਂ ਨੇ ਕੀਤੀ ਹੈ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆਂ ਇਹ ਕਦੋਂ ਗਿਆ ਸੀਗਾ ਉੱਥੇ ਬਾਹਰ ਜੀ 5-6 ਸਾਲ ਹੋ ਗਏ ਜਿਨ੍ਹਾਂ ਨੂੰ ਗਿਆ ਨੂੰ 2018 2018 ਦੇ ਵਿੱਚ ਗਏ ਸੀ ਜੀ ਅੱਛਾ ਜੀ ਤੁਹਾਡੇ ਪਿਤਾ ਜੀ ਹੈ ਜੀ ਹਾਂਜੀ ਹਾਂਜੀ ਤੇ ਕੀ ਗੱਲ ਕੀ ਹੋਈ ਉੱਥੇ ਤੁਹਾਨੂੰ ਪਤਾ ਨਹੀਂ ਸਾਨੂੰ ਨਹੀਂ ਪਤਾ ਲੱਗਿਆ ਜੀ ਸਾਨੂੰ ਤਾਂ ਜਿਹੜੀ ਸੰਸਥਾ ਸਰਵਤ ਦਾ ਪਲਾ ਉਹਨਾਂ ਨੇ ਹੀ ਜਾਣਕਾਰੀ ਦਿੱਤੀ ਹੈ ਕਿ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈਗੀ ਉਹਨਾਂ ਨੇ ਸਾਡੀ ਸਹਾਇਤਾ ਕੀਤੀ ਠੀਕ ਸਾਨੂੰ ਕੋਈ ਪਤਾ ਨਹੀਂ ਸੀਗਾ ਜੀ ਇਸ ਗੱਲ ਦਾ ਹਾਂਜੀ ਭਾਜੀ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਵਤ ਦਾ ਪਲਾ ਚੈਰੀਟੇਬਲ ਟਰਸਟ ਦੀ ਮਾਝਾ ਜੋਨ ਦਾ ਸਲਾਹਕਾਰ ਆ ਡਾਕਟਰ ਐਸਪੀ ਸਿੰਘ ਵਰਾਏ ਹੋਰਾਂ ਦੀ ਅਗਵਾਈ ਹੇਠ ਜਿਹੜਾ ਟਰਸਟ ਚੱਲ ਰਿਹਾ ਉਹਦੇ ਵਿੱਚ ਜਿਵੇਂ ਵੱਖ-ਵੱਖ ਲੋੜਵੰਦਾਂ ਵਾਸਤੇ ਕੋਈ ਨਾ ਕੋਈ ਸਹੂਲਤ ਮਦਦ ਜਾਂ ਜਿਸ ਤਰ੍ਹਾਂ ਵੀ ਕੋਈ ਲੋੜ ਪੈਂਦੀ ਆ ਉੱਥੇ ਉਹ ਬ੍ਰਾਈ ਸਾਹਿਬ ਆਪਣੀ ਯਤਨਾਂ ਨਾਲ ਪੂਰਾ ਉਤਰਨ ਦੀ ਕੋਸ਼ਿਸ਼ ਕਰਦੇ ਨੇ ਅੱਜ ਅਸੀਂ ਇੱਥੇ ਅਮਰਸਰ 에ਰਪੋਰਟ ਤੇ ਆਏ ਆ ਬਠਿੰਡਾ ਦੇ ਪਿੰਡ ਮਹਾਰਾਜ ਤੋਂ 25 ਸਾਲਾਂ ਨੌਜਵਾਨ ਜਸਪ੍ਰੀਤ ਸਿੰਘ ਪੁੱਤਰ ਗੁਰਚਰਨ ਸਿੰਘ ਜਿਹੜਾ ਕਿ 5-6 ਸਾਲ ਪਹਿਲਾਂ ਦੁਬਈ ਗਿਆ ਸੀ ਆਪਣੀ ਰੋਟੀ ਰੋਜ਼ੀ ਕਮਾਉਣ ਵਾਸਤੇ ਉੱਥੇ ਉਹਦੀ ਲੰਘੇ ਦਸੰਬਰ ਦੀ ਆਖਰੀ ਹਫਤੇ ਉੱਥੇ ਉਹਦੀ ਮੌਤ ਹੋ ਗਈ ਸੀਗੀ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਲਵਾਰਸ ਹਸਾਲਤ ਵਿੱਚ ਉੱਥੇ ਮਿਲੀ ਸੀ ਇੰਡੀਅਨ ਕੌਂਸਲੇਟ ਨੇ ਅਵਰਾਏ ਸਾਹਿਬ ਨਾਲ ਸੰਪਰਕ ਕੀਤਾ ਅਵਰਾਏ ਸਾਹਿਬ ਨੇ ਇੱਥੇ ਆਪਣੇ ਬਠਿੰਡਾ ਕਾਈ ਦੀ ਜਿਹੜੇ ਆਗੂ ਸੀ ਉਹਨਾਂ ਨੂੰ ਭੇਜ ਕੇ ਪਰਿਵਾਰ ਨਾਲ ਸੰਪਰਕ ਕੀਤਾ ਤੇ ਉਹਨਾਂ ਤੋਂ ਪਛਾਣ ਕਰਵਾ ਕੇ ਤੇ ਅੱਜ ਇਹ ਜਿਹੜੀ ਡੈੱਡ ਬੋਡੀ ਹੈ ਇੱਥੇ ਭਜਵਾਈ ਆ ਅਮਰਸਾਰੀ ਰਿਪੋਰਟ ਤੇ ਇਹ ਮ੍ਰਿਤਕ ਨੌਜਵਾਨ ਦੇ ਪਿਤਾ ਜੀ ਨੇ ਇਹ ਚਾਚਾ ਜੀ ਉਹਨਾਂ ਦੇ ਬਾਕੀ ਪਰਿਵਾਰਕ ਮੈਂਬਰ ਨੇ ਹੋਰ ਨਾਲ ਇਹ ਲੈਣ ਆਏ ਨੇ ਤੇ ਕ੍ਰਸਟ ਵੱਲੋਂ ਆਪਣੀ ਐਂਬੂਲੈਂਸ ਜਿਹੜੀ ਆ ਪੱਟੀ ਯੂਨਿਟ ਵਾਲੀ ਉਹ ਵੀ ਇੱਥੇ ਮੰਗਵਾਈ ਆ ਇਹਨਾਂ ਨੂੰ ਛੱਡ ਕੇ ਆਉਣਗੇ ਉੱਥੇ ਡੈੱਡ ਬੋਡੀ ਇਹ 352ਵੀਂ ਡੈੱਡ ਬੋਡੀ ਆ ਜਿਹੜੀ ਗਲਫ ਕੰਟਰੀ ਜਿੱਥੇ ਵਿੱਚੋਂ ਭਰਾਏ ਸਾਹਿਬ ਦੀ ਯਤਨ ਨਾਲ ਉਹਨਾਂ ਦੇ ਪਾਰਸਾਂ ਤੱਕ ਪਹੁੰਚੀ ਆ ਇੱਥੇ ਨਾਲ ਜਿਹੜੀ ਭਰਾਏ ਸਾਹਿਬ ਨੂੰ ਇੱਕ ਹੋਰ ਵੀ ਆ ਕਿ ਜਿਹੜੀ ਮਾਇਕ ਮਦਦ ਪਰਿਵਾਰ ਦੀ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਾਇਕ ਮਦਦ ਕੀਤੀ ਜਾਂਦੀ ਆ ਉਹਦੇ ਵਿੱਚ ਵੀ ਜਦੋਂ ਕੱਲ ਜਾਂ ਕਿਸੇ ਵੇਲੇ ਸੰਸਕਾਰ ਕਰਨਗੇ ਡੈੱਡ ਬੋਡੀ ਦਾ ਤੇ ਉੱਥੇ ਸਾਡੀ ਬਠੰਡਾ ਦੀ ਜਿਹੜੀ ਯੂਨਿਟ ਆ ਉਹਦੇ ਆਗੂ ਪਹੁੰਚ ਕੇ ਉੱਥੇ ਮੌਕੇ ਦੇ ਉੱਤੇ ਕਿੰਨੀ ਪੈਨਸ਼ਨ ਦੇਣੀ ਆ ਉਹ ਸਾਰੇ ਉੱਥੇ ਸ਼ੁਰੂਆਤ ਕਰਨਗੇ ਸੋ ਇਹ ਪਰਿਵਾਰ ਵੱਲੋਂ ਵੀ ਬਹੁਤ ਰਾਏ ਸਾਹਿਬ ਦਾ ਧੰਨਵਾਦ ਕੀਤਾ ਗਿਆ ਤੇ ਇਹ 352ਵੀਂ ਡੈੱਡ ਬੋਡੀ ਆ ਸਮਝ ਲਓ ਕਿ ਬਹੁਤ ਵੱਡਾ ਪਰਪਕਾਰ ਹੁੰਦਾ ਜਦੋਂ ਲੋਕਾਂ ਨੂੰ ਉਹਨਾਂ ਦੇ ਜਿਹੜੇ ਪੁੱਤਰ ਨੇ ਲਾੜਲੇ ਨੇ ਉਹਨਾਂ ਦੀ ਭਾਵੇਂ ਮ੍ਰਿਤਕ ਹਾਲਤ ਵਿੱਚ ਹੀ ਮਿਲਦੇ ਨੇ ਪਰ ਜੇ ਰਾਏ ਸਾਹਿਬ ਨਾ ਯਤਨ ਕਰਨ ਤੇ ਸ਼ਾਇਦ ਉਹ ਵਾਂਝੇ ਰਹਿ ਜਾਣ ਅੰਤਮ ਦਰਸ਼ਨਾਂ ਵੇਲੇ ਤੋਂ ਵੀ ਵਾਂਝੇ ਰਹਿ ਜਾਣ